ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਅੱਜ ਦੇ ਬਲੌਗ ਦੇ ਵਿੱਚ। ਮੁੰਡਿਆਂ ਨੂੰ ਮੈਂ ਨਾ ਘੁਮਾਉਣ ਫਿਰਾਉਣ ਆਇਆ ਪੈਲੀਆਂ ਵੱਲ। ਮੁੰਡੇ ਕਹਿੰਦੇ ਪੈਲੀਆਂ ਵੱਲ ਜਾਣਾ ਗੇੜਾ ਮਾਰਨ। ਆ ਚੈੱਕ ਕਰੋ ਝੋਨਾ, ਵਧੀਆ ਗਰੋਥ ਆ। ਇਹ ਹਜੇ ਮਹੀਨੇ ਦਾ ਨਹੀਂ ਹੋਇਆ। ਚੈੱਕ ਕਰੋ ਵਿਊ। ਇਹ ਆ 95 ਬੀ ਗੰਨੇ ਦਾ, ਤੇ ਇਹ ਜਿਹੜਾ 95 ਬੀ ਆ ਝਾੜ ਇਹਦਾ ਬਹੁਤ ਵਧੀਆ। ਇਹ ਹੁਣ ਆ ਮੋਢਾ ਵੇਖੋ, ਵਧੀਆ ਗਰੋਥ ਆ। ਇਹ ਹੁਣ ਅਸੀਂ ਇਹਦਾ ਨਿਕਲਿਆ ਸੀ 550 ਔਸਤ ਨਿਕਲੀ ਸੀ, ਕੋਈ ਇੰਨੀ ਸੇਵਾ ਸੂਵਾ ਨਹੀਂ ਅਸੀਂ ਕੀਤੀ। ਤੇ ਮੋਢਾ ਵੇਖਿਓ ਕਿੰਨਾ ਨਿਕਲਦਾ ਹਜੇ। ਬਹੁਤ ਵਧੀਆ ਬੀਜ ਆ, ਨਾ ਇਹ ਚੱਕਰ ਨਹੀਂ ਇਹਨੂੰ ਬਿਮਾਰੀ ਬਮੂਰੀ ਦਾ ਕੋਈ ਚੱਕਰ ਨਹੀਂ। ਆ ਦੋ ਮੁੰਡੇ ਭਾਲੇ ਮਗਰ, ਇਹਨਾਂ ਨੂੰ ਪੈਲੀ ਦਾ ਗੇੜਾ ਦਵਾਉਣੇ ਆਲੇ ਦੁਆਲੇ। ਚੈੱਕ ਕਰੋ ਕਮਾਲ, ਝੋਨਾ ਚੈੱਕ ਕਰੋ 110।
ਇੰਦੂ, ਕਿਹੜਾ ਬੀਜ ਲਾਇਆ ਐਤਕੀ?
ਇਹ ਲਾਇਆ 110 ਵੀਰ।
ਤੇ ਕਿੰਨਾ ਝਾੜ ਨਿਕਲਿਆ ਪਿਛਲੀ ਵਾਰੀ ਇਹਦਾ?
ਪਿਛਲੀ ਵਾਰ ਨਿਕਲਿਆ ਸੀ 30-32 ਕੁਇੰਟਲ ਝਾੜ ਨਿਕਲਿਆ ਸੀ ਕਿੱਲੇ ਦਾ, ਤੇ ਇਸੇ ਕਰਕੇ ਐਤਕੀ ਸਾਰਾ ਹੀ ਲਾਤਾ 110।
ਤਾਂ ਖਾਦਾਂ ਖੂਦਾਂ ਪਾ ਛੱਡੀਆਂ ਵਾ?
ਖਾਦਾਂ ਇਹਨੂੰ ਦੋ ਹੀ ਪਾਈਆਂ, ਉਹਨਾਂ ਨੂੰ ਪੈ ਗਈਆਂ ਤਿੰਨ ਤਿੰਨ।
ਤੀਜੀ ਪਾਉਣੀ ਹੈ ਜੇ?
ਤੀਜੀ ਪਾਉਣੀ ਆ, ਇਹ ਹਜੇ ਮਹੀਨੇ ਦਾ ਨਹੀਂ ਹੋਇਆ ਤੇ ਹਜੇ ਮਾੜਾ ਮੋਟਾ ਫਿਰਨੇ ਆ ਕਿ ਗੰਦ ਮੰਦ ਜਿਹੜਾ ਬੂਟੇ ਲਾਏ ਆ ਭਈਆਂ ਨੇ ਉਹ ਕੱਢ ਦਈਏ।
ਕਾਲ ਕੱਢ ਛੱਡਿਆ?
ਕਾਲ ਤੇ ਨਹੀਂ ਪਿਆ, ਮਾੜੇ ਮੋਟੇ ਭਈਆਂ ਨੇ ਬੂਟੇ ਲਾਏ ਉਹ ਕੱਢਣ ਦੇ ਸੀ। ਫਿਰ ਫੁਰ ਲਿਆ ਵਾ, ਇੱਧਰ ਹੀ ਰਹਿ ਗਈ ਥੋੜੀ ਜਿਹੀ ਪੈਲੀ, 16 ਕਿੱਲੇ ਰਹਿ ਗਈ ਬਾਹ ਫਿਰਨ ਵਾਲੀ, ਉਹ ਫਿਰ ਕੇ ਤੇ।
ਆ ਸਾਰਾ ਆਪਣਾ ਹੀ ਇਲਾਕਾ ਵਾ?
ਇਹ ਆਪਣਾ ਹੀ ਟਾਕਾ ਇੱਧਰ ਨੂੰ 16 ਕਿੱਲਿਆਂ ਦਾ, ਕਮਾਦ ਕਮੂਦ ਵਿੱਚ ਹੀ ਆਪਣੇ ਸਾਰੇ।
ਬਸ ਸਹੀ ਆ ਫਿਰ।
ਉਹ ਵੀ ਆ ਜੇ ਆਪਣਾ ਕਮਾਦ ਚੈੱਕ ਕਰੋ, ਤੇ 5009 ਜੇ। ਹੁਣ ਚੱਲੇ ਆ ਘਰ, ਘਰ ਚੱਲੇ ਆ। ਨੱਕੇ ਨੁੱਕੇ ਲਾਤੇ ਆ, ਮੋਟਰਾਂ ਚੱਲਣ ਦੀਆਂ। ਜੇ ਬਲੌਗ ਵਧੀਆ ਲੱਗਿਆ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਸਬਸਕ੍ਰਾਈਬ ਵੀ ਕਰਿਓ।